ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਕਹਾਣੀ ਹਰਪ੍ਰੀਤ ਦੀ ਜ਼ਿੰਦਗੀ ਤੇ ਹੈ, ਜਿਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਵੱਡੇ ਵੱਡੇ ਸੁਪਨੇ ਵੇਖੇ, ਪਰ ਵਿਆਹ ਤੋਂ ਬਾਅਦ ਉਹ ਆਪਣੀਆਂ ਜ਼ਿੰਮੇਵਾਰੀਆਂ ਵਿੱਚ ਇਸ ਤਰ੍ਹਾਂ ਫਸ ਗਈ ਕਿ ਉਹ ਆਪਣੇ ਸੁਪਨੇ ਹੀ ਭੁੱਲ ਗਈ। ਇਵੇਂ ਹੀ ਉਹਦੀ ਜ਼ਿੰਦਗੀ ਲੰਘ ਰਹੀ ਸੀ ਕਿ ਇੱਕ ਦਿਨ ਕੁਝ ਅਜਿਹਾ ਹੋਇਆ ਜਿਸ ਨੇ ਹਰਪ੍ਰੀਤ ਦੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੱਤਾ। ਹਰਪ੍ਰੀਤ ਇੱਕ ਪਿੰਡ ਵਿੱਚ ਜੰਮੀ ਪਲੀ ਤੇ ਵੱਡੀ ਹੋਈ ਸੀ। ਉਹ ਪੜ੍ਹਾਈ ਵਿੱਚ ਬਹੁਤ ਹੀ ਜ਼ਿਆਦਾ ਹੁਸ਼ਿਆਰ ਸੀ। ਉਹ ਆਪਣੀ ਜ਼ਿੰਦਗੀ ਵਿੱਚ ਬਹੁਤ ਅੱਗੇ ਜਾਣਾ ਚਾਹੁੰਦੀ ਸੀ। ਹਰਪ੍ਰੀਤ ਦੇ ਪਿਤਾ ਮਾਮੂਲੀ ਜਿਹੇ ਕਿਸਾਨ ਸੀ, ਜਿਹੜੇ ਥੋੜ੍ਹੀ ਜਿਹੀ ਖੇਤੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਸੀ। ਹਰਪ੍ਰੀਤ ਵੀ ਪਿੰਡ ਦੇ ਹੀ ਸਰਕਾਰੀ ਸਕੂਲ ਵਿੱਚ ਪੜ੍ਹੀ ਸੀ, ਪਰ ਉਹਦਾ ਪੜ੍ਹਾਈ ਵਿੱਚ ਬਹੁਤ ਹੀ ਜ਼ਿਆਦਾ ਲਗਾਵ ਸੀ। ਜਦੋਂ ਹਰਪ੍ਰੀਤ ਵੱਡੀ ਹੋਈ ਤਾਂ ਉਹਦੇ ਪਿਤਾ ਨੇ ਸੋਚਿਆ ਕਿ ਹੁਣ ਇਹਦਾ ਵਿਆਹ ਕਰ ਦਿੱਤਾ ਜਾਵੇ, ਪਰ ਹਰਪ੍ਰੀਤ ਵਿਆਹ ਲਈ ਰਾਜ਼ੀ ਨਹੀਂ ਸੀ। ਫਿਰ ਹਰਪ੍ਰੀਤ ਦੀ ਮਾਂ ਨੇ ਉਹਨੂੰ ਸਮਝਾਇਆ ਕਿ ਆਪਣੇ ਘਰ ਦੇ ਹਾਲਾਤ ਠੀਕ ਨਹੀਂ ਆ ਪੁੱਤ, ਆਪਣਾ ਤਾਂ ਮਸਾਂ ਗੁਜ਼ਾਰਾ ਹੁੰਦਾ ਆ ਤੇ ਅਸੀਂ ਤੈਨੂੰ ਅੱਗੇ ਹੋਰ ਪੜ੍ਹਾਈ ਨਹੀਂ ਕਰਵਾ ਸਕਦੇ। ਤਾਂ ਹਰਪ੍ਰੀਤ ਉਦਾਸ ਹੋ ਗਈ। ਆਖਰਕਾਰ ਉਹਨੂੰ ਵਿਆਹ ਲਈ ਹਾਮੀ ਭਰਨੀ ਹੀ ਪਈ। ਹਰਪ੍ਰੀਤ ਦੀ ਭੂਆ ਨੇ ਉਹਦਾ ਰਿਸ਼ਤਾ ਆਪਣੇ ਦੂਰ ਦੇ ਰਿਸ਼ਤੇਦਾਰੀ ਵਿੱਚ ਕਰਵਾ ਦਿੱਤਾ। ਉਹ ਪਰਿਵਾਰ ਕਾਫੀ ਵਧੀਆ ਸੀ ਤੇ ਮੁੰਡਾ ਵੀ ਪੜ੍ਹਿਆ ਲਿਖਿਆ ਸੀ, ਨੌਕਰੀ ਕਰਦਾ ਸੀ, ਜ਼ਮੀਨ ਜਾਇਦਾਦ ਵੀ ਠੀਕ ਠਾਕ ਸੀ। ਹਰਪ੍ਰੀਤ ਵੀ ਸੋਹਣੀ ਸੁਨੱਖੀ ਹੋਣ ਦਾ ਕਰਕੇ ਮੁੰਡੇ ਵਾਲਿਆਂ ਨੂੰ ਹਰਪ੍ਰੀਤ ਪਸੰਦ ਆ ਗਈ ਤੇ ਉਹਨਾਂ ਦਾ ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਹਰਪ੍ਰੀਤ ਬਹੁਤ ਖੁਸ਼ ਰਹਿਣ ਲੱਗੀ। ਉਹ ਘਰ ਦਾ ਹਰ ਇੱਕ ਕੰਮ ਬੜੀ ਖੁਸ਼ੀ-ਖੁਸ਼ੀ ਕਰਦੀ, ਕਿਸੇ ਵੀ ਕੰਮ ਨੂੰ ਕਦੀ ਵੀ ਨਾ ਨਾ ਕਰਦੀ। ਆਪਣੇ ਸੱਸ ਸਹੁਰੇ ਦੀ ਸੇਵਾ ਵੀ ਦਿਲੋਂ ਕਰਦੀ ਸੀ। ਕਦੀ ਉਹਨੇ ਕਿਸੇ ਨੂੰ ਪਲਟ ਕੇ ਜਵਾਬ ਨਹੀਂ ਦਿੱਤਾ ਸੀ ਤੇ ਆਪਣੇ ਪਤੀ ਨੂੰ ਵੀ ਉਹ ਬਹੁਤ ਪਿਆਰ ਕਰਦੀ ਸੀ। ਉਹ ਆਪਣੀ ਜ਼ਿੰਦਗੀ ਨੂੰ ਤਾਂ ਭੁੱਲ ਹੀ ਚੁੱਕੀ ਸੀ। ਇੱਕ ਦਿਨ ਉਹ ਆਪਣੇ ਕਾਲਜ ਦੀਆਂ ਕੁਝ ਪੁਰਾਣੀਆਂ ਫੋਟੋਆਂ ਵੇਖ ਰਹੀ ਸੀ ਤਾਂ ਉਹ ਫੋਟੋਆਂ ਵੇਖਦੀ ਵੇਖਦੀ ਉਦਾਸ ਹੋ ਗਈ ਤੇ ਸੋਚਣ ਲੱਗੀ ਕਿ ਮੈਂ ਤਾਂ ਆਪਣੀ ਜ਼ਿੰਦਗੀ ਵਿੱਚ ਬਹੁਤ ਅੱਗੇ ਵਧਣਾ ਸੀ, ਪਰ ਹੋ ਸਕਦਾ ਹੈ ਕਿ ਮੇਰੀ ਕਿਸਮਤ ਵਿੱਚ ਇਹੀ ਲਿਖਿਆ ਸੀ ਕਿ ਮੈਂ ਆਪਣੇ ਸੁਪਨੇ ਨੂੰ ਛੁਪਾ ਕੇ ਆਪਣੇ ਪਰਿਵਾਰ ਲਈ ਜੀਣਾ ਸੀ। ਉਹ ਤਾਂ ਆਪਣੇ ਸੁਪਨੇ ਨੂੰ ਤਾਂ ਉਹ ਕਿਤੇ ਪਿੱਛੇ ਹੀ ਛੱਡ ਆਈ ਸੀ, ਪਰ ਜਦੋਂ ਉਹ ਸੋਚਦੀ ਤਾਂ ਉਦਾਸ ਹੋ ਜਾਂਦੀ ਕਿ ਮੈਂ ਤਾਂ ਆਪਣੀ ਜ਼ਿੰਦਗੀ ਵਿੱਚ ਕੁਝ ਕਰਨਾ ਸੀ, ਆਪਣਾ ਨਾਮ ਬਣਾਉਣਾ ਸੀ, ਪਰ ਮੈਂ ਤਾਂ ਚੁੱਲ੍ਹੇ ਚੌਂਕੇ ਜੋਗੀ ਹੀ ਰਹਿ ਗਈ। ਉਹਨੇ ਕਦੀ ਆਪਣੇ ਦਿਲ ਦੀ ਗੱਲ ਕਿਸੇ ਨਾਲ ਨਹੀਂ ਕੀਤੀ ਸੀ, ਕਿਉਂਕਿ ਉਹਨੂੰ ਲੱਗਦਾ ਸੀ ਕਿ ਪਤਾ ਨਹੀਂ ਮੇਰਾ ਸਹੁਰਾ ਪਰਿਵਾਰ ਮੈਨੂੰ ਬਾਹਰ ਜਾ ਕੇ ਨੌਕਰੀ ਕਰਨ ਦੀ ਇਜਾਜ਼ਤ ਦੇਵੇਗਾ ਜਾਂ ਨਹੀਂ, ਕਿਉਂਕਿ ਉਹਨਾਂ ਦੇ ਪਰਿਵਾਰ ਵਿੱਚ ਪਹਿਲਾਂ ਕਦੀ ਵੀ ਕਿਸੇ ਔਰਤ ਨੇ ਨੌਕਰੀ ਨਹੀਂ ਕੀਤੀ ਸੀ, ਪਰ ਘਰ ਦੇ ਕੰਮ ਹੀ ਕੀਤੇ ਸੀ। ਪਰ ਉਹਦਾ ਮਨ ਵਾਰ-ਵਾਰ ਇਹੀ ਕਹਿੰਦਾ ਸੀ ਕਿ ਆਪਣੇ ਲਈ ਕੁਝ ਕਰਨਾ ਚਾਹੀਦਾ ਆ, ਆਪਣੇ ਪੈਰਾਂ ਤੇ ਖੜਾ ਹੋਣਾ ਚਾਹੀਦਾ ਆ।
ਏਦਾਂ ਹੀ ਇੱਕ ਦਿਨ ਸ਼ਾਮ ਦਾ ਵੇਲਾ ਸੀ, ਸਾਰੇ ਬੈਠੇ ਖਾਣਾ ਖਾ ਰਹੇ ਸੀ ਤਾਂ ਉਹਨੇ ਆਪਣੇ ਪਤੀ ਨਾਲ ਨੌਕਰੀ ਕਰਨ ਲਈ ਗੱਲ ਕੀਤੀ ਤਾਂ ਉਹਦੀ ਸੱਸ ਨੇ ਇਹ ਸੁਣ ਕੇ ਕਿਹਾ, ਪੁੱਤ ਤੈਨੂੰ ਨੌਕਰੀ ਕਰਨ ਦੀ ਕੀ ਲੋੜ ਆ? ਆਪਣੇ ਘਰ ਸਭ ਕੁਝ ਆ ਰੱਬ ਦਾ ਦਿੱਤਾ, ਬਹੁਤ ਕੁਝ ਆ, ਤੈਨੂੰ ਕਿਸੇ ਚੀਜ਼ ਦੀ ਘਾਟ ਆ ਜਿਹੜਾ ਤੂੰ ਬਾਹਰ ਜਾ ਕੇ ਨੌਕਰੀ ਕਰੇਂਗੀ ਤੇ ਫਿਰ ਲੋਕ ਕੀ ਕਹਿਣਗੇ? ਤਾਂ ਇਹ ਸੁਣ ਕੇ ਹਰਪ੍ਰੀਤ ਚੁੱਪ ਹੋ ਗਈ। ਉਹ ਹੁਣ ਉਦਾਸ ਜਿਹੀ ਰਹਿਣ ਲੱਗ ਪਈ। ਪਹਿਲਾਂ ਨਾਲੋਂ ਉਹ ਕਾਫੀ ਚੁੱਪ-ਚੁੱਪ ਰਹਿਣ ਲੱਗੀ ਸੀ। ਉਹਦੀ ਜ਼ਿੰਦਗੀ ਬਸ ਘਰ ਦੇ ਕੰਮਾਂ ਤੱਕ ਹੀ ਸੀਮਤ ਰਹਿ ਗਈ ਸੀ। ਸਵੇਰੇ ਉੱਠਣਾ, ਚਾਹ ਬਣਾਉਣੀ, ਖਾਣਾ ਬਣਾਉਣਾ, ਫਿਰ ਦੁਪਹਿਰ ਦਾ ਖਾਣਾ ਬਣਾਉਣਾ, ਫਿਰ ਸ਼ਾਮ ਦਾ ਖਾਣਾ ਬਣਾਉਣਾ, ਬਸ ਹਰ ਰੋਜ਼ ਦਾ ਇਹੀ ਕੰਮ ਰਹਿ ਗਿਆ ਸੀ। ਤੇ ਹੁਣ ਹਰਪ੍ਰੀਤ ਅੰਦਰ ਹੀ ਅੰਦਰ ਘੁਟਨ ਮਹਿਸੂਸ ਕਰਨ ਲੱਗੀ ਸੀ। ਇੱਕ ਦਿਨ ਏਦਾਂ ਹੀ ਸ਼ਾਮ ਨੂੰ ਜਦੋਂ ਹਰਪ੍ਰੀਤ ਦਾ ਪਤੀ ਵਿਕਰਮ ਘਰ ਆਇਆ ਤਾਂ ਉਹਨੇ ਵੇਖਿਆ ਕਿ ਹਰਪ੍ਰੀਤ ਉਦਾਸ ਜਿਹੀ ਹੋ ਕੇ ਅੰਦਰ ਬੈੱਡ ਤੇ ਬੈਠੀ ਸੀ। ਤਾਂ ਵਿਕਰਮ ਨੇ ਪੁੱਛਿਆ, ਹਰਪ੍ਰੀਤ ਕੀ ਗੱਲ ਆ? ਤੂੰ ਆਪਣੇ ਦਿਲ ਦੀ ਗੱਲ ਮੈਨੂੰ ਖੁੱਲ੍ਹ ਕੇ ਦੱਸ ਸਕਦੀ ਆ, ਹੋ ਸਕਦਾ ਆ ਕਿ ਮੈਂ ਤੇਰੀ ਕੋਈ ਮਦਦ ਕਰ ਸਕਾਂ। ਤਾਂ ਹਰਪ੍ਰੀਤ ਨੇ ਕਿਹਾ ਵੀ ਗੱਲ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਮੰਮੀ ਜੀ ਨੇ ਤਾਂ ਸਾਫ਼ ਮਨਾ ਕਰ ਦਿੱਤਾ ਕਿ ਬਾਹਰ ਜਾ ਕੇ ਨੌਕਰੀ ਨਹੀਂ ਕਰਨੀ, ਤਾਂ ਹੁਣ ਵਾਰ-ਵਾਰ ਉਹੀ ਗੱਲ ਕਰਨ ਦਾ ਕੀ ਫਾਇਦਾ? ਮੇਰਾ ਕੀ ਆ, ਕੋਈ ਗੱਲ ਨਹੀਂ, ਅੱਜ ਨਹੀਂ ਤਾਂ ਕੱਲ੍ਹ ਆਪੇ ਠੀਕ ਹੋ ਜਾਊਗਾ। ਕੁੜੀਆਂ ਦੇ ਸੁਪਨੇ ਤਾਂ ਟੁੱਟਣ ਲਈ ਹੀ ਬਣੇ ਆ, ਜਿਹੜਾ ਹਰ ਵਾਰ ਟੁੱਟਦੇ ਆ। ਕੋਈ ਵੀ ਉਹਨਾਂ ਦੇ ਸੁਪਨੇ ਪੂਰੇ ਨਹੀਂ ਕਰਦਾ, ਬਸ ਸਾਰਿਆਂ ਨੂੰ ਆਪਣੀ ਹੀ ਪਈ ਹੁੰਦੀ ਆ। ਮੰਮੀ ਜੀ ਨੂੰ ਵੀ ਇਹੀ ਆ ਕਿ ਜੇ ਮੈਂ ਬਾਹਰ ਜਾ ਕੇ ਨੌਕਰੀ ਕਰੂੰਗੀ ਤਾਂ ਘਰ ਦੇ ਕੰਮ ਉਹਨਾਂ ਨੂੰ ਕਰਨੇ ਪੈਣਗੇ, ਤੇ ਤੁਹਾਨੂੰ ਵੀ ਇਵੇਂ ਹੀ ਲੱਗਦਾ ਹੋਣਾ ਆ ਜੇ ਮੈਂ ਕਮਾਈ ਕਰਨ ਲੱਗ ਪਈ ਤਾਂ ਮੈਂ ਤੁਹਾਡੇ ਬਰਾਬਰ ਖੜੀ ਹੋ ਜਾਊਂਗੀ। ਪਰ ਕੋਈ ਇਹ ਕਿਉਂ ਨਹੀਂ ਸੋਚਦਾ ਕਿ ਸਾਡਾ ਵੀ ਦਿਲ ਕਰਦਾ ਆ ਕਿ ਅਸੀਂ ਵੀ ਆਪਣਾ ਨਾਂ ਬਣਾਈਏ, ਆਪਣੇ ਪੈਰਾਂ ਤੇ ਖੜੇ ਹੋਈਏ। ਪਰ ਇਹ ਗੱਲ ਨਾ ਮਾਂ ਪਿਓ ਸੋਚਦਾ, ਨਾ ਸਹੁਰਾ ਪਰਿਵਾਰ ਸੋਚਦਾ, ਇਸ ਲਈ ਕੋਈ ਫਾਇਦਾ ਨਹੀਂ। ਹਰਪ੍ਰੀਤ ਦੀਆਂ ਇਹ ਗੱਲਾਂ ਸੁਣ ਕੇ ਵਿਕਰਮ ਸੋਚਣ ਲਈ ਮਜਬੂਰ ਹੋ ਗਿਆ ਤੇ ਕਹਿਣ ਲੱਗਾ, ਨਹੀਂ ਹਰਪ੍ਰੀਤ, ਮੈਂ ਇਹੋ ਜਿਹਾ ਪਤੀ ਨਹੀਂ ਆ ਜਿਹੜਾ ਮੈਂ ਇਹ ਸੋਚੂੰਗਾ ਕਿ ਤੂੰ ਮੇਰੇ ਤੋਂ ਨੀਵੀਂ ਰਹੇ, ਮੇਰੇ ਬਰਾਬਰ ਖੜੀ ਨਾ ਹੋ ਸਕੇ। ਮੈਂ ਅੱਜ ਦਾ ਪੜ੍ਹਿਆ ਲਿਖਿਆ ਮੁੰਡਾ ਆ, ਮੈਨੂੰ ਸਭ ਪਤਾ ਆ ਕਿ ਅੱਜ ਕੱਲ੍ਹ ਮੁੰਡੇ ਕੁੜੀਆਂ ਵਿੱਚ ਕੋਈ ਫਰਕ ਨਹੀਂ ਆ। ਤੂੰ ਜੋ ਵੀ ਕਰਨਾ ਚਾਹੁੰਦੀ ਆ ਖੁੱਲ੍ਹ ਕੇ ਕਰ ਸਕਦੀ ਆ, ਮੈਂ ਤੈਨੂੰ ਕਦੀ ਵੀ ਨਹੀਂ ਰੋਕੂੰਗਾ। ਪਰ ਇੱਕ ਗੱਲ ਦਾ ਖਿਆਲ ਰੱਖੀ, ਮੇਰੀ ਇੱਜ਼ਤ ਦਾ ਤੇ ਆਪਣੇ ਪਿਤਾ ਦੀ ਪੱਗ ਦਾ। ਹੋਰ ਚਾਹੇ ਤੂੰ ਜੋ ਮਰਜ਼ੀ ਕਰੇ, ਮੈਂ ਤੇਰੀ ਹਮੇਸ਼ਾ ਮਦਦ ਹੀ ਕਰੂੰਗਾ, ਤੇਰੇ ਨਾਲ ਖੜਾ ਮਿਲੂੰਗਾ ਜਿੱਥੇ ਵੀ ਤੈਨੂੰ ਮੇਰੀ ਲੋੜ ਪਵੇਗੀ। ਇਹ ਸੁਣ ਕੇ ਹਰਪ੍ਰੀਤ ਦੀਆਂ ਅੱਖਾਂ ਵਿੱਚ ਚਮਕ ਆ ਗਈ ਤੇ ਉਹ ਖੁਸ਼ੀ ਨਾਲ ਵਿਕਰਮ ਦੇ ਗਲੇ ਲੱਗ ਗਈ ਤੇ ਉਹਦਾ ਧੰਨਵਾਦ ਕਰਨ ਲੱਗੀ।
ਹੁਣ ਹਰਪ੍ਰੀਤ ਆਪਣੀ ਅੱਗੇ ਦੀ ਪੜ੍ਹਾਈ ਸ਼ੁਰੂ ਕਰਨ ਵਾਲੀ ਸੀ ਤਾਂ ਉਹਦੇ ਲਈ ਉਹਨੂੰ ਕਿਤਾਬਾਂ ਚਾਹੀਦੀਆਂ ਸੀ, ਪਰ ਉਹ ਆਪਣੀ ਸੱਸ ਕੋਲੋਂ ਡਰਦੀ ਸੀ। ਉਹ ਡਰਦੀ ਉਹਨਾਂ ਨਾਲ ਗੱਲ ਨਹੀਂ ਕਰਦੀ ਸੀ। ਤਾਂ ਉਹਨੇ ਵਿਕਰਮ ਨੂੰ ਕਿਹਾ ਕਿ ਮੈਨੂੰ ਅੱਗੇ ਦੀ ਪੜ੍ਹਾਈ ਕਰਨ ਲਈ ਕਿਤਾਬਾਂ ਚਾਹੀਦੀਆਂ ਆ, ਕੀ ਤੁਸੀਂ ਮੈਨੂੰ ਕਿਤਾਬਾਂ ਲਿਆ ਕੇ ਦੇ ਦੇਵੋਗੇ? ਤਾਂ ਵਿਕਰਮ ਨੇ ਖੁਸ਼ੀ-ਖੁਸ਼ੀ ਹਾਂ ਕਰ ਦਿੱਤੀ। ਤੇ ਸ਼ਾਮ ਨੂੰ ਵਿਕਰਮ ਜਦੋਂ ਆਫਿਸ ਤੋਂ ਵਾਪਸ ਆਇਆ ਤਾਂ ਹਰਪ੍ਰੀਤ ਲਈ ਕਿਤਾਬਾਂ ਲੈ ਕੇ ਆਇਆ। ਹਰਪ੍ਰੀਤ ਆਪਣਾ ਕੰਮ ਨਿਬੇੜ ਕੇ ਆਪਣੀ ਪੜ੍ਹਾਈ ਕਰਨ ਲੱਗ ਪੈਂਦੀ। ਹੁਣ ਹਰਪ੍ਰੀਤ ਖੁਸ਼ੀ-ਖੁਸ਼ੀ ਸਾਰੇ ਕੰਮ ਕਰਦੀ ਸੀ ਤੇ ਆਪ ਵੀ ਖੁਸ਼ ਰਹਿੰਦੀ ਸੀ। ਸਵੇਰ ਦਾ ਛੇਤੀ-ਛੇਤੀ ਕੰਮ ਨਿਬੇੜ ਕੇ ਤੇ ਆਪਣੇ ਕਮਰੇ ਵਿੱਚ ਜਾ ਕੇ ਪੜ੍ਹਾਈ ਕਰਨ ਲੱਗ ਪੈਂਦੀ। ਇਸ ਗੱਲ ਦਾ ਘਰ ਵਿੱਚ ਉਹਦੇ ਸੱਸ ਸਹੁਰੇ ਨੂੰ ਬਿਲਕੁਲ ਵੀ ਪਤਾ ਨਹੀਂ ਸੀ ਕਿ ਹਰਪ੍ਰੀਤ ਅੱਗੇ ਦੀ ਪੜ੍ਹਾਈ ਕਰ ਰਹੀ ਆ। ਇਸ ਲਈ ਉਹ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰਕੇ ਪੜ੍ਹਾਈ ਕਰਦੀ ਰਹਿੰਦੀ। ਇੱਕ ਦਿਨ ਐਵੇਂ ਹੀ ਉਹ ਕਮਰੇ ਦਾ ਦਰਵਾਜ਼ਾ ਬੰਦ ਕਰਕੇ ਪੜ੍ਹ ਰਹੀ ਸੀ ਤਾਂ ਉਦੋਂ ਹੀ ਉਹਦੀ ਸੱਸ ਨੇ ਆਵਾਜ਼ ਦਿੱਤੀ ਤੇ ਕਿਹਾ, ਹਰਪ੍ਰੀਤ, ਦਰਵਾਜ਼ਾ ਬੰਦ ਕਰਕੇ ਕੀ ਕਰਦੀ ਰਹਿੰਦੀ ਆ? ਮੈਨੂੰ ਚਾਹ ਬਣਾ ਕੇ ਦੇ। ਤਾਂ ਹਰਪ੍ਰੀਤ ਇੱਕਦਮ ਘਬਰਾ ਗਈ। ਉਹਨੇ ਫਟਾਫਟ ਆਪਣੀਆਂ ਕਿਤਾਬਾਂ ਆਪਣੇ ਬੈੱਡ ਦੇ ਥੱਲੇ ਲੁਕਾ ਦਿੱਤੀਆਂ ਤੇ ਦਰਵਾਜ਼ਾ ਖੋਲ੍ਹਿਆ ਤਾਂ ਉਹਦੀ ਸੱਸ ਗੁੱਸੇ ਨਾਲ ਕਹਿਣ ਲੱਗੀ, ਇੱਥੇ ਤੈਨੂੰ ਦਿਨੇ ਹੀ ਚੋਰ ਪੈਂਦੇ ਆ ਜਿਹੜਾ ਤੂੰ ਅੰਦਰੋਂ ਕੁੰਡੀ ਲਾ ਕੇ ਬਹਿ ਜਾਨੀ ਆ? ਬਾਹਰ ਸਾਡਾ ਤੈਨੂੰ ਕੋਈ ਖਿਆਲ ਨਹੀਂ ਆ ਕਿ ਸੱਸ ਸਹੁਰਾ ਵੀ ਬਾਹਰ ਆ, ਉਹਨਾਂ ਨੂੰ ਵੀ ਪੁੱਛਣਾ ਆ। ਤਾਂ ਹਰਪ੍ਰੀਤ ਡਰਦੀ ਕਹਿਣ ਲੱਗੀ, ਮੰਮੀ ਜੀ, ਮੈਂ ਤਾਂ ਵੈਸੇ ਹੀ ਥੋੜ੍ਹਾ ਆਰਾਮ ਕਰ ਰਹੀ ਸੀ, ਕੰਮ ਕਰਕੇ ਥੱਕ ਗਈ ਸੀ ਤਾਂ ਸੋਚਿਆ ਮੈਂ ਆਰਾਮ ਕਰ ਲਵਾਂ। ਕੋਈ ਗੱਲ ਨਹੀਂ, ਜਦੋਂ ਤੁਹਾਨੂੰ ਜ਼ਰੂਰਤ ਪਵੇ ਮੈਂ ਹਾਜ਼ਰ ਹਾਂ, ਤੁਸੀਂ ਮੈਨੂੰ ਕਹਿ ਸਕਦੇ ਹੋ। ਬੜੀ ਹੀ ਨਿਮਰਤਾ ਨਾਲ ਹਰਪ੍ਰੀਤ ਨੇ ਜਵਾਬ ਦਿੱਤਾ ਤੇ ਆਪਣੀ ਸੱਸ ਨੂੰ ਚਾਹ ਬਣਾ ਕੇ ਦੇਣ ਚਲੀ ਗਈ। ਇਸੇ ਤਰ੍ਹਾਂ ਹੀ ਵਕਤ ਬੀਤਣ ਲੱਗਾ ਤੇ ਹਰਪ੍ਰੀਤ ਦੇ ਪੇਪਰਾਂ ਦੇ ਦਿਨ ਵੀ ਨੇੜੇ ਆ ਗਏ। ਜਦੋਂ ਹਰਪ੍ਰੀਤ ਦੇ ਪੇਪਰਾਂ ਦੇ ਦਿਨ ਆਏ ਤਾਂ ਉਹਨੂੰ ਪੇਪਰ ਦੇਣ ਤਾਂ ਬਾਹਰ ਜਾਣਾ ਹੀ ਪੈਣਾ ਸੀ, ਤਾਂ ਉਹ ਕਿਸ ਤਰ੍ਹਾਂ ਜਾਵੇ? ਹੁਣ ਇਹ ਹਰਪ੍ਰੀਤ ਉਹਦਾ ਪਤੀ ਸੋਚਣ ਲੱਗੇ। ਫਿਰ ਉਹਨਾਂ ਨੇ ਇੱਕ ਪਲਾਨ ਬਣਾਇਆ ਕਿ ਆਪਾਂ ਮੰਮੀ ਜੀ ਨੂੰ ਕਹਿ ਦਿੰਨੇ ਆ ਕਿ ਆਪਾਂ ਕਿਤੇ ਘੁੰਮਣ ਜਾਣਾ ਆ, ਉੱਥੇ ਇੱਕ ਮਹੀਨਾ ਲੱਗੂਗਾ, ਤਾਂ ਉਸ ਇੱਕ ਮਹੀਨੇ ਵਿੱਚ ਤੂੰ ਆਪਣੇ ਪੇਪਰ ਖਤਮ ਕਰ ਲਵੀਂ ਤੇ ਇਸ ਤਰ੍ਹਾਂ ਘਰ ਵੀ ਪਤਾ ਨਹੀਂ ਲੱਗੂਗਾ। ਅੱਗੇ ਜੋ ਪਰਮਾਤਮਾ ਨੂੰ ਮਨਜ਼ੂਰ ਉਹੀ ਹੋਊਗਾ, ਤੂੰ ਹੌਸਲਾ ਨਾ ਹਾਰ, ਮੈਂ ਤੇਰੇ ਨਾਲ ਖੜਾ ਆ। ਤਾਂ ਵਿਕਰਮ ਨੇ ਆਪਣੀ ਮਾਂ ਨੂੰ ਕਿਹਾ, ਮੰਮੀ, ਮੈਂ ਵਿਆਹ ਤੋਂ ਬਾਅਦ ਕਦੀ ਵੀ ਘੁੰਮਣ ਨਹੀਂ ਗਿਆ, ਇਸ ਲਈ ਮੈਨੂੰ ਵੀ ਆਫਿਸ ਤੋਂ ਛੁੱਟੀਆਂ ਆ, ਤਾਂ ਮੈਂ ਸੋਚ ਰਿਹਾ ਸੀ ਕਿ ਮੈਂ ਤੇ ਹਰਪ੍ਰੀਤ ਕਿਤੇ ਘੁੰਮ ਆਈਏ। ਤਾਂ ਵਿਕਰਮ ਦੀ ਮਾਂ ਕਹਿਣ ਲੱਗੀ ਕਿ ਸਾਡੇ ਕੋਲ ਕੌਣ ਆ ਇੱਥੇ, ਕੌਣ ਸਾਨੂੰ ਰੋਟੀ ਪਕਾ ਕੇ ਖਵਾਊਗਾ? ਤਾਂ ਵਿਕਰਮ ਨੇ ਕਿਹਾ, ਮੰਮੀ ਜੀ, ਕੋਈ ਗੱਲ ਨਹੀਂ, ਇੱਕ ਮਹੀਨੇ ਲਈ ਮੈਂ ਰੋਟੀ ਬਣਾਉਣ ਲਈ ਤੁਹਾਨੂੰ ਕੰਮ ਵਾਲੀ ਰੱਖ ਦਿੰਦਾ ਆ। ਇੱਕ ਮਹੀਨੇ ਬਾਅਦ ਤਾਂ ਹਰਪ੍ਰੀਤ ਤੇ ਮੈਂ ਘਰ ਵਾਪਸ ਆ ਹੀ ਜਾਵਾਂਗੇ, ਤਾਂ ਹਰਪ੍ਰੀਤ ਆਪੇ ਸਾਰਾ ਕੰਮ ਕਰ ਲਿਆ ਕਰੂਗੀ। ਤਾਂ ਵਿਕਰਮ ਨੇ ਬੜੀਆਂ ਹੀ ਮਿੰਨਤਾਂ ਕਰਕੇ ਆਪਣੀ ਮੰਮੀ ਨੂੰ ਮਨਾਇਆ। ਉਸ ਤੋਂ ਬਾਅਦ ਵਿਕਰਮ ਤੇ ਹਰਪ੍ਰੀਤ ਸ਼ਹਿਰ ਚਲੇ ਗਏ।
ਤੇ ਉੱਥੇ ਕਿਰਾਏ ਦੇ ਕਮਰੇ ਵਿੱਚ ਰਹਿਣ ਲੱਗੇ। ਹਰਪ੍ਰੀਤ ਬਹੁਤ ਹੀ ਜ਼ਿਆਦਾ ਮਿਹਨਤ ਕਰ ਰਹੀ ਸੀ ਆਪਣੇ ਪੇਪਰਾਂ ਲਈ। ਹਰਪ੍ਰੀਤ ਦੀ ਮਿਹਨਤ ਦਾ ਹੀ ਨਤੀਜਾ ਸੀ ਕਿ ਪੇਪਰਾਂ ਵਿੱਚ ਉਹਦੇ ਬਹੁਤ ਹੀ ਵਧੀਆ ਅੰਕ ਆਏ ਤੇ ਉਹ ਵਧੀਆ ਨੰਬਰਾਂ ਨਾਲ ਪਾਸ ਹੋ ਗਈ। ਹੁਣ ਉਹਨੇ ਆਪਣੀ ਨੌਕਰੀ ਲਈ ਅਪਲਾਈ ਕਰ ਦਿੱਤਾ ਸੀ ਤੇ ਹੁਣ ਉਹਨੂੰ ਹਰ ਰੋਜ਼ ਆਪਣੀ ਨੌਕਰੀ ਦੇ ਨੋਟਿਸ ਆਉਣ ਦਾ ਇੰਤਜ਼ਾਰ ਰਹਿੰਦਾ ਸੀ। ਇੱਕ ਦਿਨ ਏਦਾਂ ਹੀ ਦੁਪਹਿਰ ਦਾ ਟਾਈਮ ਸੀ ਤੇ ਹਰਪ੍ਰੀਤ ਦੇ ਦਰਵਾਜ਼ੇ ਦਾ ਦਰਵਾਜ਼ਾ ਖੜਕਿਆ ਤਾਂ ਹਰਪ੍ਰੀਤ ਦੀ ਸੱਸ ਕਹਿਣ ਲੱਗੀ, ਹਰਪ੍ਰੀਤ ਜਾ ਜਾ ਕੇ ਵੇਖ ਇਸ ਟਾਈਮ ਕੌਣ ਆ ਗਿਆ ਆ। ਜਦੋਂ ਹਰਪ੍ਰੀਤ ਨੇ ਜਾ ਕੇ ਵੇਖਿਆ ਤਾਂ ਬਾਹਰ ਡਾਕੀਆ ਸੀ। ਡਾਕੀਏ ਨੇ ਇੱਕ ਹਰਪ੍ਰੀਤ ਦੇ ਨਾਂ ਦੀ ਚਿੱਠੀ ਦਿੱਤੀ ਤਾਂ ਉਹਦੀ ਸੱਸ ਹੈਰਾਨ ਰਹਿ ਗਈ ਕਿ ਇਹ ਚਿੱਠੀ ਕਾਹਦੀ ਆ, ਤੈਨੂੰ ਚਿੱਠੀ ਕਿਹਨੇ ਭੇਜ ਦਿੱਤੀ? ਤਾਂ ਹਰਪ੍ਰੀਤ ਨੇ ਸਾਈਨ ਕਰਕੇ ਚਿੱਠੀ ਫੜ ਲਈ ਤੇ ਅੰਦਰ ਆ ਗਈ। ਅੰਦਰ ਆ ਕੇ ਉਹ ਆਪਣੀ ਸੱਸ ਕੋਲ ਬਹਿ ਕੇ ਚਿੱਠੀ ਖੋਲ੍ਹ ਕੇ ਪੜ੍ਹਨ ਲੱਗੀ। ਹਰਪ੍ਰੀਤ ਦਾ ਸਹੁਰਾ ਵੀ ਕੋਲ ਹੀ ਆ ਗਿਆ ਤੇ ਵਿਕਰਮ ਵੀ ਘਰ ਹੀ ਸੀ, ਉਹ ਵੀ ਕੋਲ ਹੀ ਬਹਿ ਗਿਆ। ਚਿੱਠੀ ਵਿੱਚ ਲਿਖਿਆ ਸੀ ਕਿ ਉਹਨੂੰ ਤਹਿਸੀਲਦਾਰ ਦੀ ਨੌਕਰੀ ਮਿਲ ਗਈ ਆ ਤੇ ਉਹਨੂੰ ਇਸ ਨੌਕਰੀ ਲਈ ਚੁਣ ਲਿਆ ਗਿਆ ਆ। ਜਦੋਂ ਇਹ ਗੱਲ ਉਹਨੇ ਪੜ੍ਹ ਕੇ ਸਾਰਿਆਂ ਨੂੰ ਸੁਣਾਈ ਤਾਂ ਸਾਰੇ ਹੈਰਾਨ ਰਹਿ ਗਏ। ਵਿਕਰਮ ਦੀ ਤਾਂ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਸੀ। ਵਿਕਰਮ ਕਹਿਣ ਲੱਗਾ, ਹਰਪ੍ਰੀਤ ਤੂੰ ਤਾਂ ਕਰ ਦਿਖਾਇਆ, ਮੈਨੂੰ ਤਾਂ ਯਕੀਨ ਹੀ ਨਹੀਂ ਸੀ ਕਿ ਤੂੰ ਆਪਣੇ ਇਮਤਿਹਾਨ ਵਿੱਚੋਂ ਪਾਸ ਹੋ ਜਾਵੇਂਗੀ। ਤੂੰ ਵਧੀਆ ਨੰਬਰਾਂ ਨਾਲ ਪਾਸ ਵੀ ਹੋ ਗਈ ਤੇ ਆਪਣੀ ਨੌਕਰੀ ਵੀ ਲੈ ਲਈ। ਪਹਿਲਾਂ ਤਾਂ ਹਰਪ੍ਰੀਤ ਦੀ ਸੱਸ ਨੂੰ ਥੋੜ੍ਹਾ ਜਿਹਾ ਗੁੱਸਾ ਆਇਆ ਕਿ ਸਾਨੂੰ ਬਿਨਾਂ ਦੱਸੇ ਹੀ ਇਹਨੇ ਕਿਵੇਂ ਪੜ੍ਹਾਈ ਕਰ ਲਈ ਤੇ ਕਿਵੇਂ ਪੇਪਰ ਦੇ ਦਿੱਤੇ। ਤਾਂ ਵਿਕਰਮ ਨੇ ਦੱਸਿਆ, ਮੰਮੀ ਜਦੋਂ ਅਸੀਂ ਬਾਹਰ ਘੁੰਮਣ ਗਏ ਸੀ ਨਾ, ਦਰਅਸਲ ਅਸੀਂ ਘੁੰਮਣ ਨਹੀਂ ਗਏ ਸੀ, ਉਦੋਂ ਹਰਪ੍ਰੀਤ ਦੇ ਪੇਪਰ ਸੀ ਤਾਂ ਇਹ ਆਪਣੇ ਪੇਪਰ ਦੇਣ ਗਈ ਸੀ। ਅਸੀਂ ਤੁਹਾਨੂੰ ਇਸ ਲਈ ਨਹੀਂ ਦੱਸਿਆ ਸੀ ਕਿ ਸਾਨੂੰ ਪਤਾ ਨਹੀਂ ਸੀ ਕਿ ਹਰਪ੍ਰੀਤ ਇੰਨੇ ਵਧੀਆ ਨੰਬਰ ਲੈ ਵੀ ਆਊਗੀ ਕਿ ਪਤਾ ਨਹੀਂ ਇਹਨੂੰ ਨੌਕਰੀ ਮਿਲੂਗੀ ਵੀ ਜਾਂ ਨਹੀਂ, ਇਸ ਲਈ ਅਸੀਂ ਤੁਹਾਡੇ ਤੋਂ ਇਹ ਸਭ ਲੁਕਾਇਆ। ਤਾਂ ਇਹ ਸੁਣ ਕੇ ਹਰਪ੍ਰੀਤ ਦੀ ਸੱਸ ਹੈਰਾਨ ਵੀ ਹੋਈ ਤੇ ਖੁਸ਼ ਵੀ। ਹਰਪ੍ਰੀਤ ਦਾ ਸਹੁਰਾ ਵੀ ਖੁਸ਼ ਸੀ ਤੇ ਹਰਪ੍ਰੀਤ ਤਾਂ ਬਹੁਤ ਹੀ ਜ਼ਿਆਦਾ ਖੁਸ਼ ਸੀ, ਕਿਉਂਕਿ ਉਹਨੇ ਆਪਣਾ ਸੁਪਨਾ ਪੂਰਾ ਜੋ ਕਰ ਲਿਆ ਸੀ। ਜੇ ਉਹ ਆਪਣਾ ਸੁਪਨਾ ਆਪਣੇ ਅੰਦਰ ਹੀ ਦੱਬ ਕੇ ਰੱਖਦੀ ਤਾਂ ਅੱਜ ਉਹ ਇਸ ਮੁਕਾਮ ਤੇ ਨਾ ਆਉਂਦੀ। ਇਸ ਲਈ ਸਾਨੂੰ ਆਪਣੇ ਦਿਲ ਦੀ ਗੱਲ ਕਿਸੇ ਨਾ ਕਿਸੇ ਨਾਲ ਜ਼ਰੂਰ ਕਰ ਦੇਣੀ ਚਾਹੀਦੀ ਆ। ਕੋਈ ਤਾਂ ਕੋਈ ਤਾਂ ਸਾਡੀ ਮਦਦ ਲਈ ਜ਼ਰੂਰ ਅੱਗੇ ਆਵੇਗਾ। ਇਸ ਤਰ੍ਹਾਂ ਹਰਪ੍ਰੀਤ ਨੇ ਆਪਣੇ ਪਤੀ ਨਾਲ ਗੱਲ ਕੀਤੀ ਤੇ ਉਹਦੇ ਪਤੀ ਨੇ ਉਹਦੀ ਮਦਦ ਕੀਤੀ। ਫਿਰ ਉਹਨਾਂ ਨੇ ਇਹ ਖਬਰ ਹਰਪ੍ਰੀਤ ਦੇ ਮਾਂ-ਪਿਓ ਨੂੰ ਦਿੱਤੀ ਤਾਂ ਉਹ ਵੀ ਬਹੁਤ ਜ਼ਿਆਦਾ ਖੁਸ਼ ਸੀ।
ਕਿ ਸਾਡੀ ਧੀ ਅੱਜ ਇੱਕ ਅਫਸਰ ਬਣ ਗਈ ਆ। ਸੋ ਦੋਸਤੋ, ਤੁਹਾਡੇ ਕੋਲ ਵੀ ਜੇਕਰ ਕੋਈ ਇਹੋ ਜਿਹੀ ਕਹਾਣੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਇਹੋ ਜਿਹੀਆਂ ਹੋਰ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।